चांद को चांदनी मुबारक, आसमां को सितारे मुबारक और हमारी तरफ से सबसे पहले आपको नया साल मुबारक। हैप्पी न्यू ईयर दो हज़ार पच्चीस।
ਜੀ ਸਰਪੰਚ ਸਾਹਿਬ, ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਮੋਨਿਕਾ ਪਨੇਸਰ, ਜੋ ਕਿ ਮੈਂ ਤਲਵੰਡੀ ਰਾਜਾ ਦੀਨਾਨਾਥ ਦੀ ਸਰਪੰਚ ਚੁਣੀ ਗਈ ਹਾਂ ਤੇ ਮੈਂ ਆਪਣੇ ਪਿੰਡ ਵਾਸੀਆਂ ਨੂੰ, ਜੋ ਕਿ ਨਵਾਂ ਸਾਲ ਇੱਕ ਦੋ ਦਿਨ ਵਿੱਚ ਆਉਣ ਵਾਲਾ ਹੈ, ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਸਾਰਿਆਂ ਦਾ ਨਵਾਂ ਸਾਲ, ਸਾਰੇ ਲੋਕਾਂ ਦਾ ਨਵਾਂ ਸਾਲ ਰੱਬ ਮਤਲਬ ਖੁਸ਼ੀਆਂ ਲੈ ਕੇ ਆਵੇ ਸਾਰਿਆਂ ਦੇ ਘਰਾਂ ਵਿੱਚ, ਜੋ ਕਿ ਉਹਨਾਂ ਦੇ ਦੁੱਖ ਹਨ ਉਹ ਸਾਰੇ ਉਹਨਾਂ ਦੇ ਘਰਾਂ ਵਿੱਚੋਂ ਦੂਰ ਹੋ ਜਾਵੇ। ਤੇ ਮੈਂ ਵੀ ਇਹ ਮੈਂ ਇਹ ਕੋਸ਼ਿਸ਼ ਵੀ ਕਰਾਂਗੀ ਕਿ ਨਵੇਂ ਸਾਲ ਵਿੱਚ ਮੈਂ ਜੋ ਵੀ ਕੰਮ ਹੈ, ਮੇਰੇ ਪਿੰਡ ਵਾਸੀ ਮੇਰੇ ਤੋਂ ਮੀਨਜ਼ ਮੇਰੇ ਤੋਂ ਆਸ ਕਰਦੇ ਹੈ, ਮੈਂ ਉਹ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੀ। ਮੈਂ ਦੁਬਾਰਾ ਪਿੰਡ ਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ, ਵਧਾਈ ਦਿੰਦੀ ਹਾਂ ਅਤੇ ਆਸ ਕਰਦੀ ਹਾਂ ਕਿ ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।